ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਹੈਗਾ ਸੀ ਜੀ ਦਿਨ ਵੀਰਵਾਰ ਦਾ ਤੇ ਅੱਜ ਹੈਗਾ ਸੀ ਪੁੰਨਿਆ ਦਾ ਦਿਹਾੜਾ ਤੇ ਮਿਸਤਰੀਆਂ ਨੂੰ ਛੁੱਟੀ ਸੀ ਤੇ ਟਾਈਮ ਹੋ ਗਿਆ ਸੀ ਇੱਥੇ ਡੇਢ ਦੋ ਵਜੇ ਦਾ ਟਾਈਮ ਸੀ ਤੇ ਅਸੀਂ ਗਏ ਹੋਏ ਸੀ ਬੈਂਕ, ਕੋਈ ਕੰਮ ਸੀ ਸਰਦਾਰ ਜੀ ਉਹਨਾਂ ਨੂੰ। ਵੈਸੇ ਤਾਂ ਮੈਂ ਠੀਕ ਨਹੀਂ ਸੀ ਸਵੇਰ ਦੀ, ਮੈਨੂੰ ਫੀਵਰ ਤੇ ਮੇਰਾ ਬੀ ਬੀ ਪੀ ਲੋ ਹੋਇਆ ਸੀ, ਮੈਂ ਠੀਕ ਨਹੀਂ, ਸਵੇਰ ਦੀ ਉੱਠੀ ਨਹੀਂ, ਬਟ ਫਿਰ ਵੀ ਮੈਨੂੰ ਨਾਲ ਲੈ ਹੀ ਗਏ। ਅਤੇ ਫਿਰ ਅਸੀਂ ਆਪਣਾ ਬੈਂਕ ਦਾ ਕੰਮ ਕਰਕੇ ਅਤੇ ਰਾਸਤੇ ਦੇ ਵਿੱਚ ਰੋਹ ਪੀਤੀ, ਬਟ ਇੰਨੀ ਜ਼ਿਆਦਾ ਟੇਸਟੀ ਨਹੀਂ ਲੱਗੀ, ਪਾਣੀ ਜਿਹਾ ਸੀ, ਮਤਲਬ ਵਧੀਆ ਨਹੀਂ ਲੱਗੀ, ਨਾ ਹੀ ਠੰਡੀ ਸੀ। ਉਸ ਤੋਂ ਬਾਅਦ ਅਸੀਂ ਮਤਲਬ ਪੰਦਰਾਂ ਵੀਹਾਂ ਮਿੰਟਾਂ ਦਾ ਰਾਸਤਾ ਕੱਟ ਕੇ ਆਏ, ਚੋਹਲਾ ਸਾਹਿਬ ਪਹੁੰਚ ਗਏ। ਇੱਥੇ ਆਣ ਕੇ ਅਸੀਂ ਖਾਧਾ ਸੈਂਡਵਿਚ, ਕਿਉਂਕਿ ਭੁੱਖ ਵੀ ਲੱਗੀ ਸੀ। ਵੈਸੇ ਤਾਂ ਅੱਜ ਸਵੇਰੇ ਘਰੇ ਕੋਈ ਰੋਟੀ ਪਾਣੀ ਨਹੀਂ ਕੀਤਾ, ਪੁੰਨਿਆਂ ਦਾ ਲੰਗਰ ਲੱਗਦਾ ਅੱਡੇ 'ਤੇ, ਉੱਥੇ ਚਲੇ ਗਏ ਸੀ ਅਸੀਂ ਸਾਰੇ ਜਣੇ ਸਵੇਰੇ ਸਵੇਰੇ ਹੀ ਦਸ ਗਿਆਰਾਂ ਵਜੇ ਅਤੇ ਫਿਰ ਫਿਰ ਰੈਸਟ ਕਰਕੇ ਫਿਰ ਇੱਧਰ ਨੂੰ ਆ ਗਏ। ਅੱਜ ਸਰਦਾਰ ਜੀ ਹੋਣੀ ਵੀ ਘਰੇ ਸੀ ਅਤੇ ਅਸੀਂ ਚਲੋ ਲਾ ਲਿਆ। ਅਤੇ ਦੇਖੋ ਮੇਰਾ ਮੂੰਹ, ਬਟ ਮੈਨੂੰ ਫੀਵਰ ਹੋਇਆ ਸੀ ਥੋੜ੍ਹਾ ਥੋੜ੍ਹਾ, ਫਿਰ ਵੀ ਆਪਣੇ ਆਪ ਨੂੰ ਸਹੀ ਰੱਖਣ ਦੀ ਕੋਸ਼ਿਸ਼ ਕਰਦੀ ਪਈ ਸੀ। ਅਤੇ ਮੈਂ ਵੈਸੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਕੱਲੇ ਚੱਲ ਜਾਓ, ਬਟ ਇਹ ਗਏ ਨਹੀਂ, ਕਹਿੰਦੇ ਨਹੀਂ ਤੈਨੂੰ ਨਾਲ ਹੀ ਖੜ੍ਹਨਾ। ਅਤੇ ਬੱਚਿਆਂ ਨੂੰ ਅਸੀਂ ਘਰੇ ਛੱਡ ਕੇ ਗਏ ਸੀ ਅਤੇ ਦੇਖੋ ਬੱਚਿਆਂ ਦੀ ਹਾਲਤ, ਸਾਨੂੰ ਆਉਂਦਿਆਂ ਹੀ ਪੈ ਗਏ ਕਿ ਘਰੇ ਛੱਡ ਕੇ ਗਏ। ਅਤੇ ਫਿਰ ਆਉਂਦਿਆਂ ਮੈਂ ਚਾਹ ਪਾਣੀ ਬਣਾਇਆ, ਥੋੜ੍ਹੀ ਜਿਹੀ ਰੈਸਟ ਕੀਤੀ, ਚਾਹ ਪਾਣੀ ਬਣਾਇਆ, ਚਾਹ ਪਾਣੀ ਪੀ ਕੇ ਅਤੇ ਫਿਰ ਸਰਦਾਰ ਜੀ ਹੋਣੀ ਵੀ ਆਪਣੇ ਕੰਮ ਲੱਗ ਗਏ ਸੀ। ਉਹਨਾਂ ਨੇ ਵੀ ਇੱਧਰ ਨਾ ਥੋੜ੍ਹਾ ਬੋਲਾ ਦੇਖਣਾ ਸੀ ਕੀ ਸਿਸਟਮ ਚੱਲਣ ਦਿਆ, ਥੋੜ੍ਹੇ ਬਹੁਤ ਪੱਧਰੀ ਕਰਨੀ ਸੀ ਮਿੱਟੀ ਵਗੈਰਾ ਅਤੇ ਇੱਟਾਂ ਵਗੈਰਾ ਆਪਣੀਆਂ ਸੈੱਟ ਕਰਕੇ ਰੱਖਣੀਆਂ। ਉਸ ਤੋਂ ਬਾਅਦ ਫਿਰ ਮੈਂ ਚਾਹ ਪਾਣੀ ਪੀ ਕੇ ਬੈਠ ਗਈ, ਫਿਰ ਮੈਂ ਵੀ ਆਪਣੇ ਕੰਮ ਧੰਦਿਆਂ 'ਤੇ ਲੱਗ ਗਈ ਸੀ। ਅੱਜ ਸਵੇਰ ਦਾ ਤਾਂ ਕੋਈ ਕੰਮ ਨਹੀਂ ਸੀ ਕੀਤਾ। ਫਿਰ ਚਾਹ ਬਣਾ ਕੇ ਅਤੇ ਰੂਮ ਦੀ ਕਲੀਨਿੰਗ ਕੀਤੀ, ਕਿਚਨ ਦੀ ਕਲੀਨਿੰਗ ਕੀਤੀ। ਉਹ ਸਾਰੀ ਕਲੀਨਿੰਗ ਕਰਕੇ ਮੈਂ ਉੱਥੇ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਫਿਰ ਮੈਂ ਆਪਣੇ ਕੱਪੜੇ ਵੀ ਜਿਹੜੇ ਮਸ਼ੀਨ ਦੇ ਵਿੱਚ ਪਾ ਤੇ ਸੀ, ਕਾਫੀ ਜ਼ਿਆਦਾ ਹੀ ਹੋਏ ਸੀ, ਦੋਵਾਂ ਦਿਨਾਂ ਦੇ ਕੱਪੜੇ ਸੀ ਅਤੇ ਹੋ ਹੀ ਜਾਂਦੇ ਆ ਕਿਉਂਕਿ ਬੱਚਿਆਂ ਵਾਲਾ ਘਰ ਆ ਅਤੇ ਫਿਰ ਬੱਚਿਆਂ ਦੇ ਕੱਪੜੇ ਰੁੱਗ ਨਹੀਂ ਆਉਂਦੇ, ਡੇਲੀ ਡੇਲੀ ਧੋਵਾਂਗੇ ਫਿਰ ਹੀ ਮਤਲਬ ਰੁੱਗ ਆਉਣਗੇ।
ਇਸ ਕਰਕੇ ਮੈਂ ਮੋਟਰ ਚਲਾ ਲਈ ਸੀ, ਕਿਉਂਕਿ ਟੂਟੀ ਦੇ ਪਾਣੀ ਨਾਲ ਪਾਣੀ ਨਾ ਜ਼ਿਆਦਾ ਥੋੜ੍ਹਾ ਆਉਂਦਾ ਨਾ ਅਤੇ ਮਤਲਬ ਚੰਗੀ ਤਰ੍ਹਾਂ ਹੰਘਾਲੇ ਨਹੀਂ ਜਾਂਦੇ, ਟਾਈਮ ਵਾਹਵਾ ਲੱਗ ਜਾਂਦਾ। ਫਿਰ ਇਸ ਕਰਕੇ ਮੈਂ ਮੋਟਰ ਛੱਡ ਕੇ ਅਤੇ ਪੈਰਾਂ ਨਾਲ ਕੁਚਲ ਲਏ ਸੀ, ਹੱਥਾਂ ਨਾਲ ਕੁਚਲਣ ਦੀ ਕੋਈ ਵਾਹ ਨਹੀਂ ਸੀ, ਕਿਉਂਕਿ ਮੋਟਰ ਚੱਲਣ ਦੀ ਸੀ। ਜੇ ਮੈਂ ਪੈਪ ਸੁੱਟਦੀ ਫਿਰ ਬਾਰ ਬਾਰ ਚਿੱਕਰ ਚਿੱਕੜ ਹੁੰਦਾ ਸੀ ਅਤੇ ਇਸ ਕਰਕੇ ਮੈਂ ਪੈਰਾਂ ਨਾਲ ਹੀ ਕੁਚਲ ਲਏ। ਅਤੇ ਹੁਣ ਮੈਂ ਸੁਕਾਉਣ ਵਾਲੀ 'ਚ ਪਾਉਂਗੀ, ਸੁਕਾ ਕੇ ਅਤੇ ਮੈਂ ਅੰਦਰ ਹੀ ਪੇਟੀ 'ਤੇ ਮਤਲਬ ਸੁੱਕਣੇ ਪਾ ਦਿੱਤੇ ਸੀ, ਉੱਥੇ ਸੁੱਕ ਗਏ। ਫਿਰ ਮੈਂ ਸੁਬਾਹ ਜੋੜ ਕੇ ਰੱਖ ਲਏ ਸੀ। ਅਤੇ ਭਾਂਡਿਆਂ ਦਾ ਵੀ ਢੇਰ ਲੱਗਾ ਹੋਇਆ, ਚਾਹ ਪਾਣੀ ਵਾਲੇ ਭਾਂਡੇ ਅਤੇ ਨਿੰਬੂ ਪਾਣੀ ਵਾਲੇ ਭਾਂਡੇ ਆ, ਕਾਫੀ ਜ਼ਿਆਦਾ ਹੀ ਹੋ ਗਏ ਸੀ। ਅਤੇ ਵੈਸੇ ਤਾਂ ਅਸੀਂ ਆ ਗਏ ਸੀ ਸਾਢੇ ਕੁ ਪੰਜ ਛੇ ਵਜੇ, ਬਟ ਇੱਥੇ ਟਾਈਮ ਹੋ ਗਿਆ ਸੀ ਜੀ ਸੱਤ ਵਜੇ ਦਾ। ਮੈਨੂੰ ਇਹ ਮੈਂ ਥੋੜ੍ਹੀ ਜਿਹੀ ਰੈਸਟ ਕਰ ਲਾਂ ਅਤੇ ਫਿਰ ਆਪਣਾ ਕੰਮ ਧੰਦਾ ਜਿਹੜਾ ਸ਼ੁਰੂ ਕਰ ਲਾਂ। ਅਤੇ ਅੱਜ ਸਬਜ਼ੀ ਮਤਲਬ ਕੋਈ ਨਹੀਂ ਬਣਾਈ, ਦੁਪਹਿਰੇ ਮਿਸਤਰੀ ਨਹੀਂ ਨਹਾਏ, ਇਸ ਕਰਕੇ ਕੋਈ ਨਹੀਂ ਬਣਾਈ। ਬਟ ਹੁਣ ਦੇਖਦੇ ਹਾਂ ਕੀ ਬਣਾਉਂਦੇ ਹਾਂ, ਕੀ ਸੋਚਦੇ ਹਾਂ, ਦੇਖਦੇ। ਸ਼ੈਰੋ ਵੀ ਨਹੀਂ ਲਿਆਂਦੀ, ਮਤਲਬ ਯਾਦ ਹੀ ਨਹੀਂ ਰਿਹਾ। ਅਤੇ ਹੋਰ ਵੀ ਮਤਲਬ ਛੋਟਾ ਮੋਟਾ ਸਮਾਨ ਖਰੀਦਣ ਵਾਲਾ ਸੀ, ਉਹ ਅਸੀਂ ਖਰੀਦ ਕੇ ਲਿਆਂਦਾ। ਮੈਂ ਤਾਂ ਦੋਵਾਂ ਸੂਟਾਂ ਦੀਆਂ ਚੁੰਨੀਆਂ ਲਿਆਂਦੀਆਂ ਅਤੇ ਸਰਦਾਰ ਜੀ ਉਹਨਾਂ ਨੇ ਆਪਣੀਆਂ ਜਿਹੜੀਆਂ ਕੈਪਰੀਆਂ ਉਹ ਲਿਆਂਦੀਆਂ। ਹੋਰ ਕੁਝ ਨਹੀਂ ਅਸੀਂ ਖਰੀਦਿਆ, ਬਸ ਖਾਣ ਪੀਣ ਹੀ ਗਏ ਸੀ ਅਤੇ ਇੱਕ ਕੰਮ ਸੀ ਉਹ ਕਰਨ ਗਏ ਸੀ। ਕੱਪੜੇ ਮੈਂ ਸੁਕਾਉਣ ਵਾਲੀ 'ਚ ਪਾ ਦਿੱਤੇ। ਉਸ ਤੋਂ ਬਾਅਦ ਮੈਂ ਆਪਣੇ ਭਾਂਡੇ ਇਕੱਠੇ ਕਰਕੇ ਰੱਖ ਲਏ, ਉਹ ਸਾਫ਼ ਕਰਨ ਲੱਗ ਪਈ ਸੀ। ਹੁਣ ਇੱਥੇ ਫਟਾਫਟ 'ਤੇ ਵੇਖਦਿਆਂ ਵੇਖਦਿਆਂ ਮਤਲਬ ਇੱਥੇ ਕੰਮ ਕਰਦਿਆਂ ਕਰਦਿਆਂ ਦੇਖੋ ਹਨੇਰਾ ਹੁੰਦਾ ਜਾਂਦਾ ਅਤੇ ਮਤਲਬ ਇਸ ਕੁ ਵੇਲੇ ਇਹ ਹੁੰਦਾ ਕਿ ਠੰਡਾ ਹੋਇਆ ਵਾ, ਚਲੋ ਆਪਣੇ ਕੰਮ ਧੰਦੇ ਨਿਬੇੜ ਲੈਂਦੇ। ਦੁਪਹਿਰ ਵੇਲੇ ਤਾਂ ਇੱਥੇ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ, ਦੁਪਹਿਰ ਵੇਲੇ ਕੱਪੜੇ ਨਹੀਂ ਧੁੱਪਦੇ, ਨਾ ਹੀ ਭਾਂਡਾ ਛੰਨਾ। ਅਤੇ ਇੱਕ ਤਾਂ ਸਵੇਰੇ ਸਵੇਰ ਹੁੰਦਾ ਅਤੇ ਜਾਂ ਸ਼ਾਮ ਨੂੰ। ਵੈਸੇ ਤਾਂ ਮੈਂ ਜ਼ਿਆਦਾਤਰ ਸਵੇਰੇ ਸਵੇਰੇ ਕੱਪੜੇ ਧੋਂਦੀ ਹਾਂ, ਬਟ ਅੱਜ ਮੈਂ ਠੀਕ ਨਹੀਂ ਸੀ, ਇਸ ਕਰਕੇ ਮੇਰੇ ਤੋਂ ਸਵੇਰੇ ਕੋਈ ਵੀ ਕੰਮ ਨਹੀਂ ਹੋਇਆ। ਅਤੇ ਸੋ ਇੱਥੇ ਆਪਣੇ ਸਾਰੇ ਬਰਤਨ ਵਾਸ਼ ਹੋ ਚੱਲੇ ਸੀ। ਅਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਅਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਤੁਸੀਂ ਸਾਰਿਆਂ ਨੇ ਬਹੁਤ ਮਤਲਬ ਪਿਛਲੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕੀਤੇ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਤੁਹਾਡਾ ਸਾਰਿਆਂ ਦਾ। ਅਤੇ ਅੱਜ ਆਪਾਂ ਲੈਂਦੇ ਹਾਂ ਜੀ ਫਿਰ ਤੋਂ ਆਪਣੇ ਪਿਆਰੇ ਪਿਆਰੇ ਸਬਸਕ੍ਰਾਈਬਰਾਂ ਦੇ ਨੇਮ। ਫਸਟ ਹੈਗੇ ਨੇ ਜੀ ਸਰਾਫ ਫੈਮਿਲੀ ਵਲੋਗ, ਜਿਹੜੇ ਕਿ ਡੇਲੀ ਮੇਰੀ ਵੀਡੀਓ 'ਤੇ ਕਮੈਂਟ ਜ਼ਰੂਰ ਕਰਦੇ ਆ ਅਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਵੀ ਜ਼ਰੂਰ ਕਰਦੇ ਆ। ਸੋ ਧੰਨਵਾਦ ਬਹੁਤ ਹੀ ਬਹੁਤ ਜ਼ਿਆਦਾ ਧੰਨਵਾਦ ਦੀਦੀ ਤੁਹਾਡਾ, ਤੁਸੀਂ ਮੇਰੀ ਵੀਡੀਓ 'ਤੇ ਆਉਂਦੇ ਜੋ, ਮੇਰੀ ਵੀਡੀਓ ਨੂੰ ਦੇਖਦੇ ਜੋ। ਅਤੇ ਸੈਕਿੰਡ ਹੈਗੇ ਆ ਜੀ Sandhu family vlog and short, ਇਹ ਵੀ ਮੇਰੀ ਫੁੱਲ ਸਪੋਰਟ ਕਰਦੇ ਪਏ ਆ ਜੀ। ਤੁਸੀਂ ਵੀ ਪਲੀਜ਼ ਸਾਰੇ ਜਾਣੇ ਮੇਰੀ ਸਪੋਰਟ ਕਰਿਆ ਕਰੋ। ਅਤੇ ਥਰਡ ਨੰਬਰ 'ਤੇ ਹੈਗੇ ਆ ਅਮਨਿੰਦਰ ਅਤਰੀ ਵਲੋਗ, ਫੋਰਥ ਹੈਗੇ ਨੇ ਜੀ ਕਮਲਜੀਤ ਕਿਚਨ ਅਤੇ ਐਂਡ ਫਿਫਥ ਅੰਮ੍ਰਿਤ ਪੰਡੇਰ। ਬਹੁਤ ਹੀ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਮੇਰੀ ਵੀਡੀਓ 'ਤੇ ਆਉਂਦੇ ਜੋ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਜੋ। ਅਤੇ ਸੋ ਸਾਰੇ ਜਣੇ ਡੇਲੀ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਮੈਂ ਤੁਹਾਡਾ ਸਾਰਿਆਂ ਦਾ ਨੇਮ ਜ਼ਰੂਰ ਲਿਆ ਕਰੂੰਗੀ ਅਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ। ਅਤੇ ਸੋ ਇੱਦਾਂ ਹੀ ਆਪਾਂ ਡੇਲੀ ਆਪਣੇ ਪਿਆਰੇ ਪਿਆਰੇ ਸਬਸਕ੍ਰਾਈਬਰਾਂ ਦੇ ਨੇਮ ਲਿਆ ਕਰਾਂਗੇ। ਅਤੇ ਸੋ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਾਫੀ ਜਾਣਿਆਂ ਦੇ ਨੇਮ ਲਏ ਹੋਏ ਆ, ਫਿਰ ਮੈਂ ਮਤਲਬ ਇੰਝ ਹੌਲੀ ਹੌਲੀ ਕਰਕੇ ਸਾਰਿਆਂ ਦੇ ਨੇਮ ਬੋਲਾਂਗੀ ਆਪਣੀ ਵੀਡੀਓ ਦੇ ਵਿੱਚ। ਅਤੇ ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਅਤੇ ਇੱਥੇ ਬਸ ਮੈਂ ਆਪਣੇ ਬਰਤਨ ਵਾਸ਼ ਕਰ ਲਏ ਸੀ। ਮੈਨੂੰ ਇਹ ਹੁੰਦਾ ਕਿ ਪਹਿਲਾਂ ਮੇਰੀ ਇੱਕ ਗੰਦੀ ਆਦਤ ਬਹੁਤ ਜ਼ਿਆਦਾ ਆ ਕਿ ਪਹਿਲਾਂ ਜਿਹੜੇ ਜੂਠੇ ਬਰਤਨ ਹੁੰਦੇ ਆ, ਮੈਂ ਸਾਰੇ ਮਤਲਬ ਸਾਬਣ ਨਾਲ ਵੋ ਮਾਂਜ ਕੇ ਰੱਖ ਲੈਂਦੀ, ਫਿਰ ਵਾਸ਼ ਕਰਕੇ ਆਪਣੇ ਟੋਕਰੇ ਦੇ ਵਿੱਚ ਰੱਖਦੀ ਹਾਂ। ਮੈਂ ਕਈ ਭੈਣਾਂ ਨੂੰ ਦੇਖਿਆ ਮੈਂ ਵੀਡੀਓ ਦੇ ਵਿੱਚ ਵੀ, ਉਂਝ ਵੀ ਦੇਖਿਆ ਹੈ ਕਿ ਇੱਕ ਇੱਕ ਬਰਤਨ ਨੂੰ ਪਹਿਲਾਂ ਸਾਬਣ ਨਾਲ ਸਾਫ਼ ਕਰਨਗੇ, ਫਿਰ ਪਾਣੀ ਨਾਲ ਵਾਸ਼ ਕਰਕੇ ਇੱਦਾਂ ਇੱਦਾਂ ਕਰਕੇ। ਬਟ ਮੈਨੂੰ ਉਵੇਂ ਚੰਗਾ ਨਹੀਂ ਲੱਗਦਾ ਅਤੇ ਮੈਨੂੰ ਇਹ ਹੁੰਦਾ ਕਿ ਪਹਿਲਾਂ ਮੈਂ ਆਪਣੇ ਸਾਰੇ ਬਰਤਨ ਜਿਹੜੇ ਆ ਸਾਬਣ ਨਾਲ ਵਾਸ਼ ਕਰ ਲਾਂ, ਫਿਰ ਮੈਨੂੰ ਧੋਣ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ, ਫਿਰ ਮੈਂ ਫਟਾਫਟ ਧੋ ਕੇ ਅਤੇ ਆਪਣੇ ਟੋਕਰੇ ਦੇ ਵਿੱਚ ਟਿਕਾ ਲੈਂਦੀ ਹਾਂ। ਉਵੇਂ ਨਾ ਟਾਈਮ ਜ਼ਿਆਦਾ ਲੱਗਦਾ ਵਾ, ਇਵੇਂ ਟਾਈਮ ਘੱਟ ਲੱਗਦਾ ਵਾ। ਸੋ ਜਿਹੜੀਆਂ ਭੈਣਾਂ ਇਵੇਂ ਕਰਦੀਆਂ ਨਾ, ਉਹਨਾਂ ਨੂੰ ਪਤਾ ਵਾ, ਅਤੇ ਤੁਸੀਂ ਵੀ ਇੱਕ ਵਾਰੀ ਇੱਦਾਂ ਜ਼ਰੂਰ ਟਰਾਈ ਕਰਕੇ ਦੇਖਿਓ ਕਿ ਇਵੇਂ ਸੌਖਾ ਲੱਗਦਾ ਕਿ ਜਾਂ ਉਵੇਂ ਸੌਖਾ ਲੱਗਦਾ ਵਾ। ਬਟ ਮੈਨੂੰ ਤਾਂ ਐਵੇਂ ਸੌਖਾ ਲੱਗਦਾ। ਮੈਨੂੰ ਇਹ ਹੁੰਦਾ ਕਿ ਜਿਹੜਾ ਕੰਮ ਅੱਧੇ ਘੰਟੇ ਦੇ ਅੰਦਰ ਅੰਦਰ ਹੋਣਾ, ਉਹ ਮੈਂ ਦਸਾਂ ਮਿੰਟਾਂ ਦੇ ਅੰਦਰ ਅੰਦਰ ਇਵੇਂ ਕਰ ਲੈਂਦੀ ਹਾਂ। ਅਤੇ ਇੱਥੇ ਦੇਖੋ ਕਾਫੀ ਜ਼ਿਆਦਾ ਹਨੇਰਾ ਹੋ ਹੀ ਚੁੱਕਿਆ ਸੀ, ਟਾਈਮ ਮੇਰੇ ਖਿਆਲ ਨਾਲ ਅੱਠ ਕੁ ਵੱਜਣ ਵਾਲੇ ਸੀ ਅਤੇ ਹਾਲੇ ਮੈਂ ਨਹਾਉਣਾ ਸੀ। ਫਿਰ ਨਹਾ ਧੋ ਕੇ ਮੈਂ ਆਪਣਾ ਸੂਟ ਰੈਡੀ ਕਰਨਾ, ਕਿਉਂਕਿ ਮਤਲਬ ਸੂਟ ਚੇਂਜ ਕਰਨਾ, ਰੈਡੀ ਕਰਨਾ ਕਹੀ ਜਾਂਦੀ ਹਾਂ, ਚੇਂਜ ਕਰਨਾ ਵਾ। ਮਤਲਬ ਮੈਂ ਕੱਪੜੇ ਵਗੈਰਾ ਧੋਤੇ ਆ, ਮੇਰਾ ਸਾਰਾ ਮਤਲਬ ਸਾਰੇ ਕੱਪੜੇ ਭਿੱਜ ਜਾਂਦੇ ਆ ਬਰਤਨ ਵਾਸ਼ ਕਰਦੀ ਅਤੇ ਕੱਪੜੇ ਧੋਂਦੀ ਅਤੇ ਇਸ ਕਰਕੇ ਮੈਨੂੰ ਚੇਂਜ ਕਰਨਾ ਹੀ ਪੈਂਦਾ ਵਾ। ਅਤੇ ਇੱਥੇ ਸਰਦਾਰ ਜੀ ਹੋਣੀ ਚੱਲੇ ਸੀ ਕਿਤੇ, ਤਾਂ ਕਰਕੇ ਰੈਡੀ ਸ਼ੈਡੀ ਹੋਣ ਡਿਆ ਸੀ, ਪਰਨਾ ਵਗੈਰਾ ਬੰਨ੍ਹਣ ਦੇ, ਉਹਨਾਂ ਨੂੰ ਕੋਈ ਕੰਮ ਸੀ, ਉਹ ਕਿਤੇ ਚੱਲੇ ਸੀ ਆਪਣਾ, ਮਤਲਬ ਪਹਿਲਾਂ ਉੱਧਰ ਕੰਮ ਕਰਦੇ ਆ, ਫਿਰ ਮੂੰਹ ਹੱਥ ਧੋ ਕੇ ਅਤੇ ਮਤਲਬ ਐਵੇਂ ਪਰਨਾ ਵਗੈਰਾ ਉਹਨਾਂ ਨੇ ਬੰਨ੍ਹ ਲਿਆ ਸੀ। ਅਤੇ ਬਸ ਬੱਚੇ ਚੀਕਾਂ ਮਾਰਨੇ ਚੀਕਾਂ ਮਾਰਨ ਲੱਗ ਪਏ ਸੀ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਜਦੋਂ ਵੀ ਕੋਈ ਘਰੋਂ ਜਾਵੇ ਤੇ ਸਾਨੂੰ ਜ਼ਰੂਰ ਨਾਲ ਲੈ ਕੇ ਜਾਵੇ। ਉਹ ਬਹੁਤ ਤੰਗ ਕਰਦੇ ਆ, ਬਹੁਤ ਹੀ ਜ਼ਿਆਦਾ। ਕੋਈ ਵੀ ਮੋਟਰਸਾਈਕਲ 'ਤੇ ਜਾਂਦਾ ਨਾ ਤੇ ਰੋਣ ਲੱਗ ਪੈਂਦੇ ਆ। ਇੱਥੇ ਸਰਦਾਰ ਜੀ ਹੁਣੀ ਪਰਨਾ ਚੇਂਜ ਕਰਨ ਦੇ ਸੀ। ਮੈਂ ਨਾ ਚੁੰਨੀਆਂ ਆਪਣੀਆਂ ਦੋਵੇਂ ਮਸ਼ੀਨ ਦੇ ਵਿੱਚ ਧੋਣ ਵਾਸਤੇ ਪਾਈਆਂ ਸੀ, ਇਸ ਕਰਕੇ ਮੈਂ ਉਹਨਾਂ ਦਾ ਪਰਨਾ ਚੱਕ ਕੇ ਲਿਆ ਤੇ ਬਟ ਉਹਨਾਂ ਨੇ ਕਿਤੇ ਜਾਣਾ ਹੈ, ਫਿਰ ਮੇਰੇ ਨਾਲ ਚੇਂਜ ਕਰਵਾ ਲਿਆ। ਉਹ ਧੋਣ ਵਾਲਾ ਸੀ ਜਿਹੜਾ ਮੈਨੂੰ ਦੇ ਗਏ ਤੇ ਜਿਹੜਾ ਮੈਂ ਪਹਿਲਾਂ ਲਿਆ ਸੀ ਉਹ ਧੋਤਾ ਹੀ। ਤੇ ਚਲੋ ਕੋਈ ਨਾ, ਮੈਂ ਤਾਂ ਆਪਣੇ ਬਰਤਨ ਵਾਸ਼ ਕਰਕੇ, ਮਤਲਬ ਆਪਣੀਆਂ ਚੁੰਨੀਆਂ ਵਗੈਰਾ ਕੱਢ ਕੇ ਸੁੱਕਣੇ ਪਾ ਕੇ ਫਿਰ ਤਾਂ ਉੱਪਰ ਲੈ ਲਈ ਲੈਣੀਆਂ। ਤੇ ਇੱਥੇ ਬਸ ਪਹਿਲਾਂ ਚਲੇ ਗਏ ਸੀ, ਇਹਨਾਂ ਦੋਨਾਂ ਜਾਣਿਆਂ ਨੇ ਜਾਣਾ ਸੀ, ਬਟ ਫਿਰ ਵਾਪਸ ਆ ਗਏ ਕਿਉਂਕਿ ਸਿਕੰਦਰ ਇੰਨਾ ਜ਼ਿਆਦਾ ਰੋਣ ਦਿਆ ਸੀ ਨਾ, ਸਿਕੰਦਰ ਬਾਹਲੀਆਂ ਜ਼ਿਆਦੀਆਂ ਚੀਕਾਂ ਮਾਰੀ ਜਾਂਦਾ ਸੀ ਤੇ ਹਾਲੇ ਬੂਹੇ ਅਗਾੜੀ ਹੀ ਦੇਖੋ ਫਿਰ ਵਾਪਸ ਆ ਗਏ। ਫਿਰ ਉਹਨਾਂ ਨੂੰ ਨਾਲ ਖੜਨਾ ਹੀ ਪਿਆ ਤੇ ਕਾਕਾ ਉੱਥੇ ਬੈਠ ਗਿਆ। ਫਿਰ ਮੈਂ ਉਹਨੂੰ ਕਿਹਾ ਵੀਡੀਓ ਸ਼ੂਟ ਹੁੰਦੀ, ਤੇ ਫਿਰ ਉੱਠ ਕੇ ਨਾ ਉੱਥੋਂ ਆ ਗਿਆ ਕਿ ਮੇਰੀ ਵੀਡੀਓ ਸ਼ੂਟ ਹੋਈ ਜਾਣੀ ਆ। ਉਹਨੂੰ ਇਹ ਸੀ ਕਿ ਚੱਲ ਉਹਨੂੰ ਚੁੱਪ ਕਰਾ ਕੇ ਤੇ ਚੱਲ ਆ ਹੀ ਜਾਣਾ ਵਾ, ਤੇ ਬਟ ਫਿਰ ਮੈਨੂੰ ਕਿਹਾ ਤੇਰੀ ਵੀਡੀਓ ਸ਼ੂਟ ਹੁੰਦੀ, ਫਿਰ ਉੱਠ ਕੇ ਤੇ ਅੰਦਰ ਨੂੰ ਚਲੇ ਗਿਆ। ਤੇ ਇੱਥੇ ਬਸ ਮੇਰੇ ਸਾਰੇ ਬਰਤਨ ਵਾਸ਼ ਹੋ ਗਏ ਸੀ। ਤੇ ਪਲੀਜ਼ ਮੇਰੀ ਤੁਹਾਡੇ ਸਾਰਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਐਂਡ ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ ਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਇੱਥੇ ਮੈਂ ਨਹਾ ਧੋ ਕੇ ਆ ਗਈ ਸੀ। ਸਰਦਾਰ ਜੀ ਵੀ ਹੁਣੀ ਹੋ ਆਏ ਸੀ ਜਿੱਥੋਂ ਉਹਨਾਂ ਨੇ ਹੋ ਕੇ ਆਉਣਾ ਸੀ, ਕੋਈ ਕੰਮ ਜਾਣਾ ਸੀ, ਹੋ ਆਏ ਸੀ ਤੇ ਟਾਈਮ ਸਾਢੇ ਅੱਠ ਹੋ ਗਏ ਸੀ। ਤੇ ਅੱਜ ਵੀਰਵਾਰ ਸੀ ਤੇ ਮਤਲਬ ਇਹਨਾਂ ਨੂੰ ਇਹ ਸੀ ਕਿ ਚਲੋ ਆਪਾਂ ਵੀ ਉੱਥੇ ਬਾਬਾ ਜੀ ਦੇ ਮੱਥਾ ਟੇਕ ਆਉਂਦੇ ਹਾਂ, ਅਸੀਂ ਪੀਰਾਂ ਦੀ ਜਗ੍ਹਾ 'ਤੇ ਤੇਲ ਪਾਉਂਦੇ ਹਾਂ। ਮੰਮੀ ਦਾ ਵੈਸੇ ਪਾਈ ਸੀ, ਬਟ ਇਹਨਾਂ ਨੂੰ ਇਹ ਸੀ ਕਿ ਅੱਜ ਚਲੋ ਮੱਥਾ ਟੇਕ ਆਉਂਦੇ ਹਾਂ। ਮਤਲਬ ਇਹਨਾਂ ਦੇ ਮਨ 'ਚ ਜਦੋਂ ਹੋਵੇ ਨਾ ਰੀਝ ਜਿਹੀ ਕਿ ਮੈਂ ਜਾਣਾ ਮੱਥਾ ਟੇਕਣ, ਮੈਂ ਉਂਝ ਇਹਨਾਂ ਨੂੰ ਕਦੀ ਜ਼ਬਰਦਸਤੀ ਨਹੀਂ ਕਿਹਾ। ਜਦੋਂ ਇਹਨਾਂ ਦਾ ਦਿਲ ਕਰੇ ਉਦੋਂ ਇਹ ਹੋ ਜਾਂਦੇ ਆ ਰੈਡੀ, ਫਿਰ ਮੈਂ ਮਨ੍ਹਾ ਵੀ ਨਹੀਂ ਨਾ ਕਰ ਸਕਦੀ, ਕਿਉਂਕਿ ਮੈਨੂੰ ਇਹ ਹੁੰਦਾ ਕਿ ਮਸਾਂ ਤਾਂ ਇਹ ਚੱਲੇ ਆ ਤੇ ਮੈਂ ਮਨ੍ਹਾ ਕਰਦੀ ਚੰਗੀ ਲੱਗਦੀ ਹਾਂ, ਜਦੋਂ ਮੈਂ ਕਹਾਂ ਉਦੋਂ ਇਹ ਹੁੰਦੇ ਨਹੀਂ ਆ ਰੈਡੀ। ਤੇ ਇਹਨਾਂ ਨੂੰ ਇਹ ਸੀ ਕਿ ਬੱਚੇ ਵੀ ਰੋਂਦੇ ਆ ਤੇ ਚਲੋ ਇਹਨਾਂ ਨੂੰ ਵੀ ਘੁਮਾ ਫਿਰਾ ਲਿਆਉਂਦੇ ਹਾਂ। ਦੁਪਹਿਰੇ ਵੀ ਨਹੀਂ ਨਾਲ ਖੜ੍ਹੇ ਫਿਰ। ਤੇ ਇੱਥੇ ਇਹਨਾਂ ਨੂੰ ਵੈਸੇ ਮੈਂ ਨਵਾ ਦਿੱਤਾ ਸੀ ਬੱਚਿਆਂ ਨੂੰ ਸ਼ਾਮੀ। ਮੈਨੂੰ ਇਹ ਸੀ ਕਿ ਮੈਂ ਇਹਨਾਂ ਦੇ ਸਿਰ ਸਵੇਰੇ ਵਾਹੂੰਗੀ, ਕਿਉਂਕਿ ਰਾਤ ਨੂੰ ਫਿਰ ਬੱਚੇ ਵਾਲਾਂ ਦੀ ਭੱਜ ਤੋੜ ਹੁੰਦੀ ਹੈ, ਮਤਲਬ ਖਿੱਚੇ ਜਾਂਦੇ ਆ ਵਾਲ। ਤੇ ਮੈਨੂੰ ਇਹ ਹੁੰਦਾ ਕਿ ਚਲੋ ਸਵੇਰੇ ਬੱਚਿਆਂ ਨੂੰ ਐਂ ਤੇਲ ਲਾ ਕੇ ਵਧੀਆ ਤਰੀਕੇ ਨਾਲ ਸਿਰ ਵਾਹ ਦਿੰਦੀ ਹਾਂ। ਫਿਰ ਇਹਨਾਂ ਦੇ ਪਾਪਾ ਨੇ ਉਂਝ ਹੀ ਇਹਨਾਂ ਦੇ ਸਿਰ 'ਤੇ ਰੁਮਾਲ ਬੰਨ੍ਹਤੇ ਸੀ ਚੰਗੀ ਤਰ੍ਹਾਂ। ਤੇ ਬਹੁਤ ਜ਼ਿਆਦਾ ਖੁਸ਼ ਹੁੰਦਾ ਸੀ। ਅਤੇ ਮੈਂ ਇਹਨਾਂ ਦੀ ਬੈਠਿਆਂ ਬੈਠਿਆਂ ਦੀ ਵੀਡੀਓ ਸ਼ੂਟ ਕਰ ਲਈ। ਅਤੇ ਵੈਸੇ ਪਹਿਲਾਂ ਇਹ ਅੱਡੇ ਤੋਂ ਵੀ ਹੋ ਕੇ ਆਏ ਸੀ ਦੋਵੇਂ ਭਰਾ, ਉੱਥੇ ਨਾ ਆਈਸਕ੍ਰੀਮ ਦੇ ਮਤਲਬ ਆਈਸਕ੍ਰੀਮਾਂ ਖਾ ਕੇ ਆਏ ਸੀ, ਘਰੇ ਵੀ ਲੈ ਕੇ ਆਏ ਸੀ। ਅਤੇ ਇੱਥੇ ਅਸੀਂ ਪਹੁੰਚ ਗਏ ਸੀ ਬਾਬਾ ਜੀ ਦੇ।
ਪੁੱਤ ਖਲੋ ਜਾ, ਖਲੋ ਜਾ, ਭੱਜਾ ਕਿੱਧਰ ਜਾਣਾ? ਉਰੇ ਆ ਪਹਿਲਾਂ ਪੈਰ ਧੋ ਇੱਧਰ ਟੂਟੀ ਤੋਂ, ਪੈਰ ਧੋ ਇੱਧਰ,
ਅਤੇ ਸੋ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ, ਟੇਕ ਕੇਅਰ।
ਇੱਧਰ ਆ ਥੱਲੇ,
ਤੇ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਇੱਧਰ ਕਰ
ਧੋ ਲਾ ਸਿਕੰਦਰ ਪੈਰ।
ਚੱਲ
ਸੁਲਤਾਨ, ਤੂੰ ਵੀ ਆਣ ਕੇ ਪੈਰ ਧੋ ਲੈ ਇੱਥੇ ਪਹਿਲਾਂ।
ਧੋ ਤੂੰ, ਚੱਲ ਹੱਥ ਵੀ ਧੋ ਲਾ, ਹੱਥ ਵੀ ਧੋ ਲਾ। ਚੱਲ ਬਸ ਬਸ, ਚਲੋ ਹੁਣ ਪਰੇ ਹੋ ਜਾ, ਤਾਂ ਚੜ ਜਾ, ਤਾਂ ਚੜ ਜਾ, ਤਾਂ ਚੜ ਜਾ ਪੁੱਤ, ਉੱਧਰ ਚੜ ਜਾ, ਚੱਲ ਧੋ ਪੈਰ। ਉਹ ਬੱਸ ਬੱਸ ਥੱਲੇ ਕਿੱਧਰ ਵੜਦਾ ਜਾਂਦਾ, ਚੱਲ ਆ ਜਾ, ਬਾਹਲਾ ਸਿਆਣਾ ਨਾ ਬਣਿਆ ਕਰ। ਧੋ ਲਿਆ ਤੂੰ, ਚੱਲ ਮੰਮੀ ਨੂੰ ਵੀ ਧੋ ਲੈਣ ਦੇ, ਬੰਦ ਨਾ ਕਰੀ ਜਾ, ਜਾ। ਵਾਹ
ਵਾਹਿਗੁਰੂ। ਚੱਲ ਸਿਕੰਦਰ।
ਖਲੋ ਜਾ ਪੁੱਤ, ਖਲੋ ਜਾ, ਪੈਸੇ ਲੈ ਲਾ, ਮੱਥਾ ਟੇਕਣਾ। ਆ ਜਾ, ਪੈਸੇ ਲੈ ਲਾ, ਪੈਸੇ
ਸਿਕੰਦਰ ਪੁੱਤੂ, ਪਾਪਾ ਤੋਂ ਪੈਸੇ ਲੈ ਲੈ, ਬਾਬੇ ਮੱਥਾ ਟੇਕਣਾ।
ਮੱਥਾ ਟੇਕਣਾ ਨਾ। ਸਿਕੰਦਰ ਪੈਸੇ ਆਵੇ, ਪੈਸੇ ਲੈ, ਮੱਥਾ ਟੇਕ ਪੁੱਤ। ਹੂੰ ਖਲੋ ਜਾ, ਮੈਂ ਖੋਲਦਾ, ਮੈਂ ਰੋਜ਼ ਜਾ ਫੜ ਸਨ
ਲਓ।
ਚਲਾ ਜਾ ਪੁੱਤ। ਵਾਹ ਜੈ ਸਰਕਾਰ, ਮਹਾਰਾਜ ਸੱਚੇ ਪੁੱਤ ਇੱਥੇ ਰੱਖ, ਬਸ ਇੱਥੇ ਰੱਖ। ਵਾਹ ਵਾਹ, ਮੇਰੇ ਪੁੱਤ ਸਿਆਣੇ।
ਚੱਲ ਸਿਕੰਦਰ,
ਆ ਜਾ ਪੁੱਤ, ਮੱਥਾ ਟੇਕੋ।
ਮੱਥਾ ਟੇਕ ਲਓ ਪੁੱਤ।
ਮਹਾਰਾਜ ਇੱਥੇ ਆਓ ਪੁੱਤ, ਮੱਥਾ ਟੇਕੋ ਇੱਥੇ। ਪੈਸੇ ਰੱਖ ਦੋ, ਰੱਖ ਦੋ, ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ, ਮੱਥਾ ਟੇਕੋ ਹੁਣ ਇੱਥੇ।
ਕਿੱਡਾ ਸਿਆ।
ਚੱਲ ਵਾਹ ਜੈ ਪੀਰ ਬਾਪੂ ਰੱਖ ਤਮਾਂ ਸੱਚੇ ਪਾਤਸ਼ਾਹ ਪਰਮਾਤਮਾ ਸੱਚੇ ਪਾਤਸ਼ਾਹ।
ਵਾਹਿਗੁਰੂ। ਨਾ ਪੁੱਤ, ਵਾਹਿਗੁਰੂ ਕਰੋ।
ਪਹਿਲਾਂ ਮੱਥਾ ਟੇਕੋ, ਇੱਕ ਵਾਰੀ ਹੋਰ ਮੱਥਾ ਟੇਕੋ, ਫੇਰ ਪ੍ਰਸ਼ਾਦ ਲੈਣਾ।
ਮੱਥਾ ਟੇਕੋ, ਫਿਰ ਲੈਣੇ ਪ੍ਰਸ਼ਾਦ।
ਮੱਥਾ ਟੇਕ ਪਹਿਲਾਂ ਚੰਗੀ ਤਰ੍ਹਾਂ, ਨੱਕ ਗੋਡਾ ਰਗੜੀ ਦਿੰਦਾ। ਚਲੋ
ਪੁੱਤੂ, ਮੱਥਾ ਟੇਕੋ।
ਤੂੰ ਵੀ ਟੇਕਣਾ, ਟੇਕ। ਚੱਲ ਨਾ ਨਾ ਪੁੱਤ, ਚੱਲ ਪਰੇ ਪਰੇ, ਇੱਧਰ ਉਧਰ ਨਹੀਂ ਜਾਣਾ ਨਾ।